ਜਦੋਂ ਦੀ ਮੈਰਿਜ ਹੋਈ ਆ, ਦੋ ਤਿੰਨ ਮਹੀਨੇ ਮਸਾਂ ਜਾਂਦੇ ਆ ਜੀ। ਕੁੜੀ ਨੂੰ ਕੁੱਟ ਮਾਰ ਕੇ ਭੇਜ ਦਿੰਦੇ ਆ ਜੀ। ਕੁੱਟ ਮਾਰ ਕਰੀ ਜਾਂਦੇ ਸੀ। ਜਦੋਂ ਫੋਨ ਲਾਇਆ ਤਾਂ ਉਹ ਕਹਿੰਦੇ ਵੀ ਡੈਡੀ ਮੈਨੂੰ ਆ ਕੇ ਬਚਾ ਲਓ ਜਲਦੀ, ਇਹ ਮੈਨੂੰ ਮਾਰ ਦੇਣਗੇ। ਇਹਨਾਂ ਨੇ ਸਰਾਣੇ ਤੇ ਇਹਨਾਂ ਨੇ ਫਾਇਆ ਦੇ ਕੇ ਜੀ ਪਹਿਲਾਂ ਕੁੜੀ ਦੇ ਕੁੱਟ ਮਾਰ ਵੀ ਉੱਥੇ ਬਾਹਾਂ ਦੇ ਉੱਤੇ, ਹੱਥਾਂ ਦੇ ਉੱਤੇ ਲਹੂ ਲੱਗਾ ਹੋਇਆ ਨਿਸ਼ਾਨ ਉਵੇਂ ਹੀ। ਇਹਨਾਂ ਨੇ ਕੁੱਟ ਮਾਰ ਕਰਕੇ ਫਾਇਆ ਦੇ ਕੇ ਉਹਨੂੰ ਹੀ ਤੇ ਇਹਨਾਂ ਨੇ ਉੱਤੇ ਟੰਗ ਤੀ ਕੁੜੀ ਉਵੇਂ ਹੀ।
ਲੱਤਾਂ ਕੁੜੀ ਦਾ ਢਿੱਡ 'ਚ ਮਾਰ ਮਾਰ ਕੱਢਣੀਆਂ ਗੰਢਾਂ ਕਰਤੀਆਂ। ਅਸੀਂ ਉਹਦਾ ਫੇਰ ਕਰਦੇ ਨਾਲ ਪਿੰਡ ਦਾ ਸਰਪੰਚ ਲੈ ਗਿਆ ਆਪਦੀ ਜ਼ਿੰਮੇਵਾਰੀ ਤੇ ਹੈਂ। ਤੇ ਫਿਰ ਜੇ ਸਾ- ਆਹ ਮਾਰਨੀ ਸੀ ਤਾਂ ਸਾਡੇ ਅੱਗੇ ਲਾ ਦਿੰਦੇ। ਜੇ ਸਾਡੀ ਕੋਈ ਗਲਤ ਕੋਈ ਗਲਤੀ ਸੀ ਤਾਂ ਸਾਡੇ ਅੱਗੇ ਲਾਉਂਦੇ। ਫਿਰ ਘਰੋਂ ਕਿਉਂ ਭੱਜੇ ਜਾਈਦੇ ਸੱਚੇ ਸੀ ਤਾਂ?
ਬੱਚਾ ਵੀ ਆ?
ਹਾਂ, ਕੁੜੀ ਦਾ ਮੁੰਡਾ ਵੀ ਆ, ਮੁੰਡਾ ਵੀ ਗਵਾਂਢੀਆਂ ਦੇ ਘਰ ਚੱਕੀ ਫਿਰਦੇ ਆ।
ਛੱਡ ਕੇ ਬੱਚਾ ਵੀ ਹਾਂ ਮਾਰ ਕੇ ਤੇ ਗਏ ਟੰਗ ਕੇ ਕੁੜੀ ਨੂੰ।
ਪਹਿਲਾਂ ਕਹਿੰਦੇ ਸੀਗੇ ਵੀ ਸਮਾਨ ਥੋੜਾ ਦਿੱਤਾ ਜੀ। ਸਾਡੀ ਜਿੰਨਾ ਕੁ ਅਸੀਂ ਗਰੀਬ ਬੰਦੇ, ਜਿੰਨਾ ਕੁ ਸਾਡੇ ਤੋਂ ਹੋ ਸਕਿਆ ਅਸੀਂ ਦੇਤਾ ਸੀਗਾ ਜੀ। ਤੇ ਇਹ ਸਮਾਨ ਦਾ ਦਾਜ ਦਾ ਵੀ ਮੰਗਦੇ ਰਹੇ ਕਿ ਵੀ ਤੂੰ ਦਾਜ ਲੈ ਕੇ ਆ, ਥੋੜਾ ਲੈ ਕੇ ਆਈ ਹੈ। ਇਹਦੇ ਸੱਸ ਸਹੁਰਾ, ਸੱਸ ਇਹਦੇ ਨਾਲ ਲੜਦੀ ਰਹੀ ਜੀ। ਫਿਰ ਇਹ ਜਵਾਕ ਨੂੰ ਵੀ ਪੁੱਠਾ ਸਿੱਧਾ ਬੋਲਦੇ। ਜਦੋਂ ਵੀ ਮੇਰੀ ਸਿਸਟਰ ਕੋਲੇ ਜਵਾਕ ਹੋਣ ਵਾਲਾ ਸੀਗਾ ਉਦੋਂ, ਹਾਂਜੀ, ਉਦੋਂ ਕੁੱਟਮਾਰ ਕਰਦੇ ਰਹੇ, ਕਹਿੰਦੇ ਕਿ ਇਹ ਜਵਾਕ ਨਹੀਂ ਗਏ ਇਹਦਾ ਜੀ।
ਜਿਵੇਂ ਸਾਡੀ ਕੁੜੀ ਨੂੰ ਮਾਰਿਆ, ਜਿੰਨਾ ਚਿਰ ਉਹਦੀ ਲਾਸ਼ ਨਹੀਂ ਪੈਂਦੀ, ਓਨਾ ਚਿਰ ਸਾਡਾ ਕੋਈ ਰਾਜੀਨਾਮਾ ਨਹੀਂ।
ਤੇ ਉਹ ਕਹਿੰਦੀ ਸੀ ਵੀ ਡੈਡੀ ਮੈਨੂੰ ਬਚਾ ਲਓ, ਜਲਦੀ ਆ ਜਾਓ, ਮੈਨੂੰ ਲੈ ਜਾਓ ਇੱਥੋਂ। ਇੱਕ ਪ੍ਰਾਹੁਣਾ ਸਾਡਾ ਜੀ, ਇੱਕ ਉਹਦੀ ਸੱਸ ਤੇ ਸਹੁਰਾ ਹੈ, ਤਿੰਨਾਂ ਨੇ ਇਹਨਾਂ ਨੇ ਮਾਰਤੀ ਹੈ ਮੇਰੀ ਸਿਸਟਰ ਦੀ, ਮੇਰੀ ਸਿਸਟਰ ਮਾਰਤੀ।
ਤੁਸੀਂ ਮਤਲਬ ਵਾਰ-ਵਾਰ ਕਿੰਨੇ ਵਾਰ ਤੁਹਾਡੇ ਕੋਲ ਲੜਕੀ ਆਈ ਹੈ ਇਹ ਸਾਰਾ ਕੁਝ ਹੋਣ ਤੋਂ ਬਾਅਦ?
ਚਾਰ ਸਾਲਾਂ ਦੇ ਵਿੱਚ ਬਾਅਦ ਦੋ ਤਿੰਨ ਮਹੀਨੇ ਮਸਾਂ ਪੈਂਦੇ ਸੀਗੇ ਜੀ। ਉਦੋਂ ਬਾਅਦ ਦੋ ਤਿੰਨ ਹਾਂ ਦੋ ਤਿੰਨ ਮਹੀਨੇ ਬਾਅਦ ਕੁੱਟਮਾਰ ਕਰਕੇ ਭੇਜ
ਫੇਰ ਉੱਥੇ ਕਿਉਂ ਭੇਜ, ਜਦੋਂ ਪਤਾ ਕਿ ਇੰਨੇ ਮਤਲਬ ਹਾਲਾਤ ਉੱਥੇ ਮਾੜੇ ਆ, ਆਹ ਕੁਝ ਉਹਦੇ ਨਾਲ ਕੀਤਾ ਜਾਂਦਾ, ਫਿਰ ਕਿਉਂ ਭੇਜਦੇ ਸੀ?
ਇਹਨਾਂ ਦੇ ਪਿੰਡ ਦੀ ਪੰਚਾਇਤ ਲੈ ਜਾਂਦੀ ਜ਼ਿੰਮੇਵਾਰੀਆਂ ਤੇ ਜੀ। ਅਸੀਂ ਦਰਖਾਸਤ ਵੀ ਦਿੱਤੀ ਸੀਗੀ ਤੇ ਉਹਦੇ ਤੇ ਵੀ ਇਹ ਨਾ ਪਹਿਲਾਂ ਉਹਨੂੰ ਸਿਸਟਰ ਨੇ ਮੇਰੀ ਨੂੰ ਫਾਇਆ ਦਿੰਦੇ ਸੀਗੇ, ਇਹ ਤਾਂ ਨਹੀਂ ਭੇਜਦੇ ਸੀਗੇ।
ਪਹਿਲਾਂ ਵੀ ਕੋਸ਼ਿਸ਼ ਕੀਤੀ ਇੱਕ ਵਾਰ?
ਹਾਂਜੀ, ਫਾਇਆ ਦਿੰਦੇ ਸੀਗੇ। ਇਹ ਦਰਖਾਸਤ ਵੀ ਕੁੜੀ ਵੱਲੋਂ ਦਿੱਤੀ ਸੀਗੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਸੰਗਤ ਮੰਡੀ ਥਾਣੇ ਦੇ ਬਿਲਕੁਲ ਸਾਹਮਣੇ ਖੜੇ ਹਾਂ। ਇੱਥੋਂ ਦੇ ਇੱਕ ਪਿੰਡ ਜੈ ਸਿੰਘ ਵਾਲਾ ਵਿਖੇ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇੱਕ ਪਿੰਡ ਆ ਮੰਗਟ ਕੇਰ, ਉੱਥੋਂ ਦੀ ਲੜਕੀ ਵਿਆਹੀ ਹੋਈ ਸੀ। ਉਹਨੂੰ ਅੱਜ ਉਸਦੇ ਸਹੁਰਿਆਂ ਦੇ ਵੱਲੋਂ ਕੱਲ੍ਹ ਦੀ ਘਟਨਾ ਮਾਰ ਦਿੱਤਾ ਗਿਆ। ਇਹ ਸਾਰੇ ਇਲਜ਼ਾਮ ਆ। ਪਿੰਡ ਵਾਸੀ ਜਿਹੜੇ ਪੂਰੇ ਇੱਥੇ ਖੜੇ ਆ, ਉਸ ਲੜਕੀ ਦੇ ਪਿੰਡ ਵਾਸੀ ਤੇ ਨਾਲ ਉਹਨਾਂ ਦਾ ਪਰਿਵਾਰ ਆ। ਤਸਵੀਰ ਦੇਖ ਸਕਦੇ ਹੋ, ਤਸਵੀਰ ਦੇ ਵਿੱਚ ਪੂਰਾ ਪਿੰਡ ਆ ਜਿਹੜਾ ਉਹ ਇਕੱਠਾ ਹੋ ਕੇ ਅੱਜ ਥਾਣਾ ਸੰਗਤ ਮੰਡੀ ਵਿਖੇ ਪਹੁੰਚਿਆ। ਸਾਡੇ ਨਾਲ ਉਸ ਲੜਕੀ ਦਾ ਭਰਾ ਆ, ਰਿਸ਼ਤੇਦਾਰ ਨੇ, ਪਿੰਡ ਵਾਸੀ ਨੇ, ਸਾਰੀ ਗੱਲਬਾਤ ਕਰਦੇ ਆ ਕਿ ਪੂਰੀ ਘਟਨਾ ਕੀ ਵਾਪਰੀ ਹੈ। ਬਈ ਸਭ ਤੋਂ ਪਹਿਲਾਂ ਜੋ ਕੱਲ ਘਟਨਾ ਵਾਪਰੀ ਹੈ, ਕੀ ਘਟਨਾ ਹੋਈ ਹੈ ਜੀ ਇਹ?
ਘਟਨਾ ਨਾ ਇਹ ਗੱਲ ਤਾਂ ਐਵੇਂ ਸੀਗੀ, ਜਦੋਂ ਦੀ ਮੈਰਿਜ ਹੋਈ ਹੈ ਨਾ ਜੀ, ਇਹ ਜਦੋਂ ਦੀ ਮੈਰਿਜ ਹੋਈ ਆ ਕੋਈ ਪੈਲਸ ਦੇ ਵਿੱਚ ਗੱਲ ਹੋ ਗਈ ਸੀ ਇਹਨਾਂ ਦੇ ਪ੍ਰਾਹੁਣੇ ਨਾਲ ਹੀ। ਉਦੋਂ ਦੀ ਇਹ ਖਹਿਬਾਜ਼ੀਆਂ ਕਰਦੇ ਹੁੰਦੇ ਆ। ਜਦੋਂ ਦੀ ਮੈਰਿਜ ਹੋਈ ਆ, ਦੋ ਤਿੰਨ ਮਹੀਨੇ ਮਸਾਂ ਜਾਂਦੇ ਆ ਜੀ। ਕੁੜੀ ਨੂੰ ਕੁੱਟ ਮਾਰ ਕੇ ਭੇਜ ਦਿੰਦੇ ਆ ਜੀ। ਤੇ ਆ ਹੁਣ ਥੋੜ੍ਹੇ ਜਿਹੇ ਚਿਰ ਦੀ ਗੱਲ ਹੀ ਆ ਜੀ, ਆਹ ਦੋ ਹਜ਼ਾਰ ਚੌਵੀ ਦੇ ਬਾਰ੍ਹਵੇਂ ਕੁ ਮਹੀਨੇ ਦੀ ਗੱਲ ਆ। ਇਹਨਾਂ ਨੇ ਨਾ ਕੁੜੀ ਨੂੰ ਪਹਿਲਾਂ ਇਹ ਕੁੱਟ ਮਾਰ ਕੇ ਇਹਨੂੰ ਫਾਇਆ ਦਿੰਦੇ ਸੀਗੇ ਜੀ। ਤੇ ਕੁੜੀ ਨੇ ਸਾਨੂੰ ਫੋਨ ਕਰਤਾ ਵੀ ਉਹ ਕਹਿੰਦੀ ਵੀ ਮੈਨੂੰ ਇੱਕ ਵਾਰੀ ਲੈ ਜਾਓ ਤੁਸੀਂ, ਮੈਨੂੰ ਬਚਾ ਲਓ। ਤੇ ਅਸੀਂ ਤੁਰੰਤ ਉੱਥੇ ਪਹੁੰਚ ਗਏ ਜੀ।
ਤੇ ਕਿਵੇਂ ਨਾ ਕਿਵੇਂ ਕਰਕੇ ਅਸੀਂ ਵੀ ਉੱਥੋਂ ਕੁੜੀ ਨੂੰ ਤਾਂ ਇੱਕ ਵਾਰੀ ਲੈ ਆਏ।
ਜੀ।
ਜਦੋਂ ਸਾਡੇ ਉੱਥੇ ਅਸੀਂ ਦਰਖਾਸਤ ਦਿੱਤੀ ਜੀ ਮਹਿਲਾ ਮੰਡਲ ਵਿੱਚ, ਉੱਥੇ ਮਹਿਲਾ ਮੰਡਲ ਵਿੱਚ ਆਏ, ਉੱਥੇ ਇਹਨਾਂ ਦੇ ਪੰਚਾਇਤ ਆਈ ਜੀ, ਤੇ ਉੱਥੇ ਇੱਕ ਵਾਰੀ ਪੰਚਾਇਤ ਇਹਨਾਂ ਦੇ ਜ਼ਿੰਮੇਵਾਰੀ ਲੈ ਕੇ ਵੀ ਅਸੀਂ ਲੈ ਗਏ, ਅਸੀਂ ਭੇਜਦੇ ਨਹੀਂ ਸੀ।
ਜੀ।
ਅਸੀਂ ਉਦੋਂ ਵੀ ਇਹਨੂੰ ਕਹਿੰਦੇ ਸੀਗੇ ਵੀ ਅਸੀਂ ਨਹੀਂ ਭੇਜਣੀ ਗੀ, ਵੀ ਸਾਡਾ ਨਿਬੇੜ ਦਿਓ, ਇਹ ਤੰਗ ਪਰੇਸ਼ਾਨ ਕਰਦੇ ਆ। ਇਹਨਾਂ ਦੇ ਇੱਕ ਚਾਚੇ ਤਾਇਆਂ ਦਾ ਮੁੰਡਾ ਸੀਗਾ, ਪੰਚਾਇਤ ਮੈਂਬਰ ਸੀਗੇ ਕੁਛ ਹੀ, ਤੇ ਇਹਨਾਂ ਨੇ ਜ਼ਿੰਮੇਵਾਰੀ ਲੈ ਕੇ ਉਹ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ ਅੱਜ ਤੋਂ ਤੰਗ ਪਰੇਸ਼ਾਨ ਨਹੀਂ ਕਰਦੇ ਗੇ, ਤੇ ਉਹ ਲੈ ਗਏ।
ਜੀ।
ਤੇ ਹੁਣ ਕੱਲ੍ਹ ਇਹ ਤੰਗ ਪਰੇਸ਼ਾਨ ਕਰਦੇ ਸੀਗੇ ਕੁੜੀ ਨੂੰ, ਨਾ ਇਹਨਾਂ ਨੇ ਗੱਲ ਕਰਾਉਂਦੇ ਸੀਗੇ ਫੋਨ ਤੇ।
ਠੀਕ ਹੈ।
ਜਦੋਂ ਵੀ ਮੈਂ ਫੋਨ ਲਾ ਲਾ, ਪ੍ਰਾਹੁਣੇ ਨੇ ਸਾਡੇ ਨੇ ਬਲੈਕ ਲਿਸਟ 'ਚ ਮੇਰਾ ਨੰਬਰ ਪਾਈ ਬੈਠਾ ਜੀ।
ਠੀਕ ਹੈ।
ਤੇ ਮੇਰੇ ਫਾਦਰ ਸਾਹਿਬ ਨੂੰ ਵੀ ਜਦੋਂ ਵੀ ਫੋਨ ਲਾ ਲੈਂਦਾ ਸੀ, ਪੀ ਕੇ ਦਾਰੂ ਪੀ ਕੇ ਜੀ ਗਾਲਾਂ ਗਾਲੀ ਗਲੋਚ ਕਰਦਾ ਸੀਗਾ, ਉਹਨਾਂ ਨਾਲ ਲੜ ਪੈਂਦਾ ਸੀਗਾ ਜੀ। ਤੇ ਇਹਨਾਂ ਨੇ ਮੇਰੀ ਸਿਸਟਰ ਨਾਲ ਜਦੋਂ ਕੱਲ੍ਹ ਇਹ ਕੁੱਟਮਾਰ ਕਰ ਰਹੇ ਸੀਗੇ ਜੀ, ਤੇ ਮੇਰੀ ਸਿਸਟਰ ਨੇ ਇਹਨੂੰ ਮੇਰੇ ਫਾਦਰ ਸਾਹਿਬ ਨੂੰ ਫੋਨ ਲਾਇਆ ਕਿਤੇ, ਉਹਦਾ ਨੰਬਰ ਯਾਦ ਸੀਗਾ ਜੀ, ਮੇਰਾ ਨੰਬਰ ਨਹੀਂ ਯਾਦ ਸੀਗਾ। ਤੇ ਡੇਢ ਕੁ ਵਜੇ ਦੇ ਫੋਨ ਲਾਇਆ ਜਦੋਂ ਫਾਦਰ ਸਾਹਿਬ ਨੂੰ ਜੀ, ਫਾਦਰ ਸਾਹਿਬ ਨੂੰ ਇਹ ਕੁੱਟਮਾਰ ਕਰੀ ਜਾਂਦੇ ਸੀ। ਜਦੋਂ ਫੋਨ ਲਾਇਆ ਤਾਂ ਉਹ ਕਹਿੰਦੇ ਵੀ ਡੈਡੀ ਮੈਨੂੰ ਆ ਕੇ ਬਚਾ ਲਓ ਜਲਦੀ, ਇਹ ਮੈਨੂੰ ਮਾਰ ਦੇਣਗੇ ਜੀ।
ਅੱਛਾ। ਹੂੰ।
ਤੇ ਫਾਦਰ ਸਾਹਿਬ ਸਾਡੇ ਉੱਧਰ ਚੰਡੀਗੜ੍ਹ ਰਹਿੰਦੇ, ਉੱਧਰ ਕਿਸੇ ਦਾ ਨਾ ਨੰਬਰ ਨਹੀਂ ਲੱਗਿਆ ਜੀ, ਰੇਂਜ ਘੱਟ ਹੁੰਦੀ ਸੀ। ਉਹ ਫੋਨ ਲਾਈ ਗਏ, ਕਿਸੇ ਦਾ ਫੋਨ ਨਹੀਂ ਲੱਗਿਆ ਗਾ ਉੱਧਰੋਂ ਹੀ। ਤੇ ਫਿਰ ਜਦੋਂ ਸ਼ਾਮ ਨੂੰ ਇਹਨਾਂ ਇਹਨਾਂ ਦੇ ਪਿੰਡ ਦੇ ਸਰਪੰਚ ਨੇ, ਮੰਨ ਕੇ ਚਲੋ ਚਾਰ ਕੁ ਪੰਜ ਕੁ ਵਜੇ ਦੀ ਗੱਲ ਹੈ ਜੀ, ਇਹਨਾਂ ਨੇ ਪਹਿਲਾਂ ਫਾਹਾ ਦਿੱਤਾ ਕੁੜੀ ਨੂੰ ਜੀ।
ਜੀ। ਅੱਛਾ।
ਤੁਸੀਂ ਉਹ ਦੇਖ ਵੀ ਸਕਦੇ ਹੋ ਫੋਟੋ ਦੇ ਵਿੱਚ ਹੀ, ਉਵੇਂ ਸਰਾਣਾ ਲੱਗਿਆ ਪਿਆ ਥੱਲੇ, ਆਪਾਂ ਮੰਨ ਕੇ ਚਲੋ ਚੱਪਲਾਂ ਵੀ ਕੋਲੇ ਪੰਗਾ। ਇਹ ਕਹਿੰਦੇ ਵੀ ਸਾਡਾ ਘਰ ਦਾ ਪਰਿਵਾਰ ਕੋਈ ਨਹੀਂ ਸੀਗਾ ਜੀ, ਵੀ ਕੁੜੀ ਨੇ ਆਪ ਫਾਹਾ ਲਿਆ। ਉਹਦੇ ਵਿੱਚ ਫੋਟੋ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ ਜੀ, ਕੋਈ ਚਾਂਸ ਹੈਗੇ ਆ ਫਾਹਾ ਲੈਣ ਦੇ? ਥੱਲੇ ਸਰਾਣਾ ਪਿਆ ਜੀ, ਕੁੜੀ ਦੇ ਪੈਰ ਉਵੇਂ ਲੱਗੀ ਜਾਂਦੇ ਸਰਾਣੇ ਤੇ ਜੀ। ਜੇ ਆਪਾਂ ਦੇਖਦੇ ਚੱਲ ਫਾਹਾ ਮੰਨ ਕੇ ਚਲੋ ਆਪ ਲਿਆ, ਕੋਈ ਸਬੂਤ ਤਾਂ ਹੋਣੇ ਚਾਹੀਦੇ ਕੋਲੇ, ਕੁਰਸੀ ਜਾਂ ਸਟੂਲ ਹੋਣਾ ਚਾਹੀਦਾ ਜੀ। ਇਹਨਾਂ ਨੇ ਸਰਾਣੇ ਤੇ ਇਹਨਾਂ ਨੇ ਫਾਹਾ ਦੇ ਕੇ ਜੀ ਪਹਿਲਾਂ ਕੁੜੀ ਦੇ ਕੁੱਟਮਾਰ ਵੀ ਉੱਥੇ ਬਾਹਾਂ ਦੇ ਉੱਤੇ ਹੱਥਾਂ ਦੇ ਉੱਤੇ ਲਹੂ ਲੱਗਾ ਹੋਇਆ ਨਿਸ਼ਾਨ ਉਵੇਂ ਜੀ। ਇਹਨਾਂ ਨੇ ਕੁੱਟਮਾਰ ਕਰਕੇ ਫਾਹਾ ਦੇ ਕੇ ਉਹਨੂੰ ਜੀ, ਤੇ ਇਹਨਾਂ ਨੇ ਉੱਤੇ ਟੰਗਤੀ ਕੁੜੀ ਉਵੇਂ ਹੀ। ਤੇ ਜੇ ਕੁੜੀ ਨੇ ਆਪ ਫਾਹਾ ਲੈਂਦੇ, ਤੁਹਾਨੂੰ ਵੀ ਪਤਾ ਹੀ ਜੇ ਬੰਦਾ ਫਾਹਾ ਲੈਂਦਾ ਲੱਤ ਬਾਂਹ ਪੈਰ ਮਾਰਦਾ ਆਪਦੇ। ਤੁਸੀਂ ਦੇਖ ਸਕਦੇ ਹੋ ਚਾਦਰ ਉੱਤੇ ਉਵੇਂ ਵਿਛੀ ਪਈ, ਸਰਾਣਾ ਥੱਲੇ ਰੱਖਿਆ ਪਿਆ ਜੀ, ਤੇ ਨਾ ਕੁੜੀ ਦੇ ਪੈਰ ਮੁੜੇ ਕੋਈ ਵੀ, ਇਹਨਾਂ ਨੇ ਫਾਹਾ ਦੇ ਕੇ ਟੰਗਤੀ ਹੈ। ਇਹਨਾਂ ਨੇ ਇੱਕ ਪ੍ਰਾਹੁਣਾ ਸਾਡਾ ਜੀ, ਇੱਕ ਉਹਦੀ ਸੱਸ ਤੇ ਸਹੁਰਾ ਹੈ, ਤਿੰਨਾਂ ਨੇ ਇਹਨਾਂ ਨੇ ਮਾਰਤੀ ਹੈ ਮੇਰੀ ਸਿਸਟਰ ਜੀ।
ਅੱਛਾ, ਜਦੋਂ ਤੁਸੀਂ ਆਖਿਆ ਕਿ ਤੁਹਾਡੇ ਪਿਤਾ ਨੂੰ ਕੱਲ ਲੜਕੀ ਨੇ ਫੋਨ ਲਾਇਆ, ਉਦੋਂ ਮਤਲਬ ਉਹ ਕੀ ਕਹਿ ਰਹੀ ਸੀ, ਉਹਦੇ ਕੀ ਸ਼ਬਦ ਸੀਗੇ ਉਦੋਂ?
ਹਾਂਜੀ, ਸ਼ਬਦ ਉਹਦੇ ਇਹੀ ਸੀਗਾ, ਇਹ ਕੁੱਟਮਾਰ ਕਰ ਰਹੇ ਸੀ ਉਹਦੇ ਨਾਲ ਹੀ, ਤੇ ਉਹ ਕਹਿੰਦੀ ਸੀ ਵੀ ਡੈਡੀ ਮੈਨੂੰ ਬਚਾ ਲਓ, ਜਲਦੀ ਆ ਜਾਓ, ਮੈਨੂੰ ਲੈ ਜਾਓ ਇੱਥੋਂ।
ਅੱਛਾ।
ਹਾਂਜੀ, ਇਹ ਮਾਰਦੇ ਸੀਗੇ ਉਹਨੂੰ।
ਅੱਛਾ, ਇਹ ਕੱਲ ਦੀ ਘਟਨਾ, ਜਦੋਂ ਇਹ ਘਟਨਾ ਵਾਪਰੀ ਬਾਅਦ ਚ?
ਹਾਂਜੀ, ਕੱਲ੍ਹ ਦੀ ਘਟਨਾ ਜੀ ਇਹ।
ਹਾਂ, ਮਤਲਬ ਕੁੱਟਮਾਰ ਹੋ ਰਹੀ ਸੀ ਪਹਿਲਾਂ ਹੀ।
ਹਾਂਜੀ, ਕੁੱਟਮਾਰ ਹੋ ਰਹੀ ਸੀਗੀ।
ਹਾਂ ਹਾਂ।
ਤੇ ਇਹ ਡੈਡੀ ਨੇ ਕਿਸ- ਕਿਤੇ ਸਾਡਾ ਫੋਨ ਨਹੀਂ ਲੱਗਿਆ ਜੀ, ਉੱਥੇ ਰੇਂਜ ਘੱਟ ਹੁੰਦੀ ਜਿੱਥੇ ਮੇਰੇ ਫਾਦਰ ਸਾਹਿਬ ਚੰਡੀਗੜ੍ਹ ਬਾਹਰ ਕੰਮ ਕਰਦੇ ਆ ਜੀ, ਤੇ ਉਹ ਫੋਨ ਨਹੀਂ ਲੱਗਿਆ ਕਿਸੇ ਦਾ ਜੀ।
ਜੀ।
ਚੱਲ ਡੈਡੀ ਤਾਂ ਫਿਰ ਵੀ ਸੋਚਦੇ ਵੀ ਆਪਸ ਵਿੱਚ ਨਾ ਘਰੇ ਬੋਲੇ ਆ ਜੀ, ਤੇ ਫਿਰ ਵੀ ਹੋ ਜਾਣਗੇ ਸੈੱਟ ਬੋਲ ਬੋਲ ਕੇ, ਵੀ ਕਾਂ ਪਰਿਵਾਰ ਦੇ ਵਿੱਚ ਆਪਸ ਵਿੱਚ ਹੁੰਦੀਆਂ ਹੀ ਰਹਿੰਦੀਆਂ ਜੀ।
ਜੀ।
ਪਰ ਇਹਨਾਂ ਨੇ ਬਹੁਤ ਗਲਤ ਕੀਤਾ ਜੀ, ਮੇਰੀ ਸਿਸਟਰ ਮਾਰਤੀ।
ਤੁਸੀਂ ਅ, ਤੁਸੀਂ ਕੌਣ, ਉਹਨਾਂ ਦੇ ਮਾਮਾ ਜੀ ਹੋ ਜੀ?
ਤਾਇਆ ਜੀ।
ਤਾਇਆ ਜੀ ਹੈ। ਤੁਹਾਡੀ ਵੀ ਗੱਲ ਹੁੰਦੀ ਰਹਿੰਦੀ ਸੀ ਉਹਨਾਂ ਨਾਲ?
ਸਾਡੀ ਨੀ ਗੱਲ, ਸਾਨੂੰ ਤਾਂ ਜੀ ਇੱਕੋ ਹੀ ਹੈ, ਸਾਡੀ ਧੀ ਦਾ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ ਤਾਂ ਉਹਦੇ ਬਾਰੇ। ਵੱਧ ਤੋਂ ਵੱਧ ਸਾਨੂੰ ਇਨਸਾਫ ਚਾਹੀਦਾ ਜੀ। ਬਸ ਸਾਡੀ ਇਹੀ ਬੇਨਤੀ ਆ, ਇਨਸਾਫ ਚਾਹੀਦਾ।
ਇਹਨਾਂ ਨੇ ਨਾ ਕੁਛ ਟਾਈਮ ਪਹਿਲਾਂ ਹੀ ਆ, ਜਦੋਂ ਹੁਣ ਮੈਂ ਲੈ ਕੇ ਆਇਆ ਸੀ ਆਪਦੀ ਸਿਸਟਰ ਨੂੰ ਜਾਂ ਮਹਿਲਾ ਮੰਡਲ ਦੇ ਕੇਸ ਤੋਂ ਪਹਿਲਾਂ, ਇਹਦੀ ਦਰਖਾਸਤ ਵੀ ਦਿੱਤੀ ਸੀਗੀ ਤੇ ਉਹਦੇ ਤੇ ਵੀ ਇਹ ਨਾ ਪਹਿਲਾਂ ਉਹਨੂੰ ਸਿਸਟਰ ਨੂੰ ਮੇਰੀ ਨੂੰ ਫਾਇਆ ਦਿੰਦੇ ਸੀਗੇ, ਇਹ ਤਾਂ ਨਹੀਂ ਭੇਜਦੇ ਸੀਗੇ।
ਪਹਿਲਾਂ ਵੀ ਕੋਸ਼ਿਸ਼ ਕੀਤੀ ਇੱਕ ਵਾਰ?
ਹਾਂਜੀ, ਫਾਇਆ ਦਿੰਦੇ ਸੀਗੇ। ਇਹ ਦਰਖਾਸਤ ਵੀ ਕੁੜੀ ਵੱਲੋਂ ਦਿੱਤੀ ਸੀਗੀ ਤੇ ਦਰਖਾਸਤ ਵੀ ਸਾਡੇ ਕੋਲੇ ਹੈ ਜੀ। ਤੇ ਆ ਸਾਡੇ ਪਿੰਡ ਦੇ ਜਿੰਨੇ ਵੀ ਬਸਤੀ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਉੱਥੇ ਦਿਖਾਇਆ ਜੀ, ਕੁੜੀ ਦੇ ਗਲੇ ਦੇ ਉੱਤੇ ਉਵੇਂ ਨਿਸ਼ਾਨ ਸੀਗੇ ਜੀ ਜਦੋਂ ਪਹਿਲਾਂ ਆਏ ਸੀ ਇਹਨਾਂ ਨੇ।
ਜਦੋਂ ਪਹਿਲਾਂ ਤੁਹਾਡੇ ਕੋਲ ਕੁੜੀ ਆਈ ਆ, ਉਦੋਂ ਵੀ ਇਹ ਕੋਸ਼ਿਸ਼ ਕੀਤੀ ਹੈ ਮਾਰਨ
ਹਾਂਜੀ, ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਆ ਸਾਡੇ ਸਾਰੇ ਪਿੰਡ ਦੇ ਜਿੰਨੇ ਵੀ ਸਾਡੀ ਬਸਤੀ ਦੇ ਬੰਦੇ, ਸਾਰਿਆਂ ਤੋਂ ਪੁੱਛ ਲਓ ਤੁਸੀਂ, ਇਹਨਾਂ ਦੇ ਉਵੇਂ ਦਾਗ ਸੀਗੇ ਸਿਸਟਰ ਦੇ ਮੇਰੀ ਦੇ।
ਕੀ ਕੀ
ਲੱਤਾਂ ਕੁੜੀ ਦਾ ਢਿੱਡ 'ਚ ਮਾਰ ਮਾਰ ਕੇ ਡੰਗਣਾ ਗੰਢਾ ਕਰਤੀਆਂ।
ਅੱਛਾ, ਉਹ
ਹਾਂ ਹਾਂ ਤੇ ਅਸੀਂ ਉਹਦਾ ਫੇਰ ਕਰਦੇ ਨਾਲ ਪਿੰਡ ਦਾ ਸਰਪੰਚ ਲੈ ਗਿਆ ਆਪਦੀ ਜ਼ਿੰਮੇਵਾਰੀ ਤੇ ਹੈਂ। ਤੇ ਫਿਰ ਜੇ ਸਾ- ਆਹ ਮਾਰਨੀ ਸੀ ਤਾਂ ਸਾਡੇ ਅੱਗੇ ਲਾ ਦਿੰਦੇ, ਜੇ ਸਾਡੀ ਕੋਈ ਗਲਤ ਕੋਈ ਗਲਤੀ ਸੀਗੀ ਤਾਂ ਸਾਡੇ ਅੱਗੇ ਲਾਉਂਦੇ। ਫਿਰ ਘਰੋਂ ਕਿਉਂ ਭੱਜੇ ਜਾਈਦੇ? ਸੱਚੇ ਸੀ ਤਾਂ ਫਿਰ ਖੜਦੇ, ਖੜ ਕੇ ਗੱਲ ਤਾਂ ਸੁਣਦੇ। ਹਾਂ, ਭੱਜੇ ਫਿਰਦੇ ਘਰੋਂ, ਜਵਾਕ ਨੂੰ ਵੀ ਛੱਡ ਗਏ ਹੈਂ।
ਬੱਚਾ ਵੀ ਹੈ ਕੁੜੀ?
ਹਾਂ, ਕੁੜੀ ਦਾ ਮੁੰਡਾ ਵੀ ਆ, ਮੁੰਡਾ ਵੀ ਗਵਾਂਢੀਆਂ ਦੇ ਘਰ ਚੱਕੀ ਫਿਰਦੇ ਆ।
ਛੱਡ ਕੇ ਬੱਚਾ ਵੀ, ਹਾਂ, ਮਾਰ ਕੇ ਤੇ ਗਏ ਨੂੰ ਟੰਗ ਕੇ ਕੁੜੀ ਨੂੰ। ਹਾਂ,
ਸਾਡੇ ਅੱਗੇ ਲਾ ਦਿੰਦੇ ਵੀਰ ਜੀ, ਜੇ ਗਲਤੀ ਸੀਗੀ ਕੁੜੀ ਦੇ ਸਾਡੇ ਅੱਗੇ ਲਾਉਂਦੇ। ਪਹਿਲਾਂ ਉਹਦੀ ਚੁੰਨੀ ਦਾ ਨਿਸ਼ਾਨ ਸੀ, ਉਦੋਂ ਵੀ ਫਾਹਾ ਦਿੰਦੇ ਸੀ। ਆ ਤੀਜੀ ਚੌਥੀ ਵਾਰ ਹੋ ਗਿਆ। ਹੁਣ ਪ੍ਰਾਹੁਣਾ ਸਾਡੇ ਮੱਥੇ ਲੱਗ ਜੇ, ਉਹਦੀ ਸੱਸ ਮੱਥੇ ਲੱਗ ਜੇ ਸਾਡੇ ਹੈਂ, ਧੀਆਂ ਭੈਣਾਂ ਪਾਪਾ।
ਜੇਕਰ ਫਾਹਾ ਆਪ ਲਿਆ ਹੁੰਦਾ ਫਿਰ ਉਹ ਭੱਜਦੇ ਕਾਹਤੋਂ?
ਫਿਰ ਭਾਈ ਉੱਥੇ ਚੱਪਲਾਂ ਵੀ ਪਈਆਂ ਵੀਰ ਜੀ, ਉੱਥੇ ਉੱਥੇ ਬੰਦੇ ਦੀਆਂ ਚੱਪਲਾਂ ਵੀ ਪਈਆਂ ਵੀਰ ਜੀ, ਉੱਥੇ ਚੱਪਲਾਂ ਪਈਆਂ ਜਿਹੜੇ ਨੇ ਟੰਗੀ ਉੱਥੇ ਮਾਰ ਕੇ, ਉੱਥੇ ਚੱਪਲਾਂ ਵੀ ਪਈਆਂ ਬੰਦੇ ਦੀਆਂ, ਬੰਦੇ ਦੀਆਂ ਚੱਪਲਾਂ ਫਿਰ ਉੱਥੇ ਕਿਵੇਂ ਆਈਆਂ ਵੀਰ ਜੀ? ਬੰਦੇ ਦੀਆਂ ਚੱਪਲਾਂ ਨਹੀਂ ਆ ਸਕਦੀਆਂ। ਜੇ ਕੁੜੀ ਨੇ ਫਾਹਾ ਲਿਆ ਹੁੰਦਾ, ਕੁੜੀ ਦਾ ਬਾਥਰੂਮ ਨਿਕਲਦਾ, ਕੁੜੀ ਦਾ ਲੈਟਰਿੰਗ ਨਿਕਲਦੀ, ਕੁੜੀ ਤਾਂ ਜਮਾਂ ਸਹੀ ਸਲਾਮਤ ਮਾਰ ਕੇ ਉਹਦੇ ਬਾਹਾਂ ਤੇ ਨਿਸ਼ਾਨ ਵੀ ਆ, ਉੱਤੇ ਪੈਰ ਟਿਕ ਪਏ। ਇਹਨਾਂ ਨੇ ਮਾਰੀ, ਇਹਦੇ ਸਹੁਰੇ ਨੇ ਮਾਰੀ, ਇਹਦੇ ਸੱਸ ਨੇ ਤੇ ਪ੍ਰਾਹੁਣੇ ਨੇ, ਤਿੰਨਾਂ ਜਣਿਆਂ ਨੇ ਮਾਰੀ, ਤਿੰਨਾਂ ਨੇ।
ਪਹਿਲਾਂ ਕੁੱਟਮਾਰ ਕੀਤੀ ਹੈ, ਮਾਰ ਕੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਟੰਗ ਦਿੱਤਾ।
ਕਿਵੇਂ ਜੀ?
ਵੀ ਪਹਿਲਾਂ ਕੁੱਟਮਾਰ ਕੀਤੀ ਹੈ, ਮਾਰ ਕੇ ਤੇ ਟੰਗ ਦਿੱਤਾ ਉਹਨੂੰ।
ਟੰਗ ਤਾਂ ਮਾਰ ਕੇ, ਫੋਟੋ ਵੀ ਹੈਗੀ ਆ।
ਮਾਤਾ, ਕੀ ਲੱਗਦਾ ਜੀ ਕਿ ਇਹੀ ਘਟਨਾ ਵਾਪਰੀ ਹੈ ਮਾਰ ਕੇ?
ਹਾਂਜੀ, ਇਹੀ ਵਰਤੀ ਹੈ। ਸਾਨੂੰ ਬਸ ਜੀ ਕੁੜੀ ਦਾ ਘਰ ਵਾਲਾ ਚਾਹੀਦਾ, ਕੁੜੀ ਦੀ ਸੱਸ ਚਾਹੀਦੀ ਇੱਥੇ ਤੇ ਸਹੁਰਾ ਚਾਹੀਦਾ, ਉਹ ਸਾਡੇ ਮੱਥੇ ਲੱਗ ਜਾਣ। ਹਾਂ, ਉਹ ਭੱਜੇ ਹੋਏ, ਕੱਲਾ ਉਹਦਾ ਸਹੁਰਾ ਆਇਆ, ਉਹ ਵੀ ਦੋਨੇ ਇੱਥੇ ਆ ਕੇ ਪੇਸ਼ ਹੋ ਜਾਣ। ਜਿਵੇਂ ਸਾਥੋਂ ਨਿਬੜੀ ਉਵੇਂ ਅਸੀਂ ਨਿਮੇੜ ਲਾਂਗੇ। ਜਿੰਨਾ ਚਿਰ ਉਹਦੀ ਲਾਸ਼ ਨਹੀਂ ਸਾਡੀ ਕੁੜੀ ਨੂੰ, ਜਿਵੇਂ ਸਾਡੀ ਕੁੜੀ ਨੂੰ ਮਾਰਿਆ, ਜਿੰਨਾ ਚਿਰ ਉਹਦੀ ਲਾਸ਼ ਨਹੀਂ ਪੈਂਦੀ ਉਹਨਾਂ ਚਿਰ ਸਾਡਾ ਕੋਈ ਰਾਜੀਨਾਮਾ ਨਹੀਂ ਗਾ।
ਸਾਨੂੰ ਇਹ ਇਹ ਨਾ ਜਿਹੜੇ ਇਹਦਾ ਇੱਕ ਤਾਂ ਸਾਡਾ ਪ੍ਰਾਹੁਣਾ ਹੋ ਗਿਆ ਜੀ, ਇੱਕ ਸਹੁਰਾ ਸਾਹਿਬ ਹੋ ਗਏ ਤੇ ਇੱਕ ਸੱਸ ਹੋ ਗਈ। ਇਹ ਛੇਤੀ ਤੋਂ ਛੇਤੀ ਫੜੇ ਜਾਣਾ ਸੀ, ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਸਿਸਟਰ ਦਾ ਮੇਰੇ।
ਸੰਸਕਾਰ ਨਹੀਂ ਕਰਨਾ।
ਅਸੀਂ ਉਹਨਾਂ ਚਿਰ ਸੰਸਕਾਰ
ਕਾਰਵਾਈ ਦੀ ਕੀ ਮੰਗ ਕਰਦੇ ਹੋ ਵੀ ਤਿੰਨਾਂ ਦੇ ਉੱਤੇ ਕਾਰਵਾਈ ਹੋਵੇ?
ਹਾਂਜੀ, ਤਿੰਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ, ਜਦੋਂ ਤਿੰਨਾਂ ਨੇ ਫਾਇਆ ਦੇ ਕੇ ਮਾਰੀ ਹੈ ਜੀ ਇਹਨਾਂ ਨੇ।
ਡੈੱਡ ਬੋਡੀ ਕਿੱਥੇ ਹੋਣਾ?
ਉਹ ਸਰਕਾਰੀ ਹਸਪੀਟਲ 'ਚ ਬਠਿੰਡੇ ਪਈ ਹੈ ਜੀ।
ਬਠਿੰਡੇ।
ਹਾਂਜੀ।
ਤੁਸੀਂ ਮਤਲਬ ਜਦੋਂ ਇਹ ਘਟਨਾ ਵਾਪਰੀ, ਤੁਹਾਨੂੰ ਪਤਾ ਕਿਵੇਂ ਲੱਗਦਾ ਕਿ ਇਹ ਘਟਨਾ ਵਾਪਰ ਗਈ ਉੱਥੇ?
ਇਹ ਨਾ ਇਹਨਾਂ ਦੇ ਪਿੰਡ ਦਾ ਸਰਪੰਚ ਸਾਹਿਬ ਸੀਗਾ ਜੀ। ਸਾਡੇ ਤਾਂ ਇਹਨਾਂ ਨੇ ਨੰਬਰ ਨਹੀਂ ਲਿਆ ਹੈਗਾ ਸੀਗਾ ਸਰਪੰਚ ਸਾਹਿਬ ਕੋਲੇ। ਉਹਨਾਂ ਨੇ ਸਾਡੇ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀਗੇ ਜੀ, ਉਹਨਾਂ ਨੂੰ ਗੁਰਲਾਲ ਸਿੰਘ ਨੂੰ ਜੀ, ਉਹਨਾਂ ਨੂੰ ਫੋਨ ਕੀਤਾ ਜੀ ਉਹਨਾਂ ਨੇ ਬਈ ਆਹ ਘਟਨਾ ਵਾਪਰ ਗਈ ਆ ਵੀ ਫਾਇਆ ਇਹ ਤਾਂ ਕਹਿੰਦੇ ਵੀ ਕੁੜੀ ਨੇ ਲੈ ਲਿਆ ਤੇ ਇਹਨਾਂ ਨੇ ਫਾਇਆ ਦਿੱਤਾ ਸੀਗਾ ਜੀ। ਜਦੋਂ ਸਰਪੰਚ ਸਾਹਿਬ ਨੂੰ ਫੋਨ ਲਾਇਆ, ਫਿਰ ਸਾਨੂੰ ਉਹਨਾਂ ਨੇ ਦੱਸਿਆ ਘਰੇ ਆ ਕੇ ਜੀ ਵੀ ਆਹ ਘਟਨਾ ਵਾਪਰ ਗਈ ਤੇ ਅਸੀਂ ਤੁਰੰਤ ਉੱਥੇ ਪਹੁੰਚ ਗਏ।
ਮਤਲਬ ਤੁਹਾਨੂੰ ਤੁਹਾਡਾ ਜਿਹੜਾ ਮਤਲਬ ਪ੍ਰਾਹੁਣਾ ਆ ਜਾਂ ਉਹਦੀ ਮਾਂ ਪਿਓ, ਉਹਨਾਂ ਨੇ ਵੱਲੋਂ ਕੋਈ ਫੋਨ ਨਹੀਂ ਆਇਆ?
ਕੋਈ ਫੋਨ ਨਹੀਂ ਆਇਆ ਜੀ। ਜੇ ਉਹ ਐਡੀ ਸੱਚੇ ਹੁੰਦੇ ਫਿਰ ਵੀ ਉਹਨਾਂ ਦੀ ਨੂੰਹ ਧੀ ਸੀਗੀ। ਜਦੋਂ ਸਰਕਾਰੀ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਮੇਰੀ ਸਿਸਟਰ ਨੂੰ ਜੀ, ਜੋ ਐਡੀ ਸੱਚੇ ਹੁੰਦੇ ਉੱਥੇ ਪਹੁੰਚਦੇ ਤਾਂ ਸਹੀ ਇੱਕ ਵਾਰੀ।
ਨਾਲ ਵੀ ਨਹੀਂ ਗਏ ਉੱਥੇ?
ਨਾਲ ਵੀ ਨਹੀਂ ਗਏ, ਕੋਈ ਵੀ ਨਹੀਂ ਨਾਲ ਗਿਆ ਜੀ। ਉਹਨਾਂ ਇਕੱਲਾ ਸਰਪੰਚ ਤੇ ਇੱਕ ਮੈਂਬਰ ਸੀਗਾ ਜੀ ਤੇ ਪੁਲਿਸ ਮੁਲਾਜ਼ਮ ਲੈ ਕੇ।
ਕਿੱਥੇ ਨੇ ਹੁਣ?
ਉਹ ਆਪ ਤਾਂ ਭੱਜ ਗਏ ਸੀਗੇ ਘਰੋਂ ਫਰਾਰ। ਹਾਂਜੀ, ਕੱਲ ਹੀ ਭੱਜ ਗਏ ਸੀਗੇ।
ਕੱਲ ਹੀ ਭੱਜ ਗਏ ਸੀ? ਠੀਕ ਹੈ।
ਤੇ ਹੁਣ ਸਾਨੂੰ ਉਹ ਬਹਾਨੇ ਮਾਰੀ ਜਾਂਦੇ ਆ ਜੀ, ਕਹਿੰਦੇ ਆਖੇ ਮੁੰਡਾ ਤਾਂ ਐਵੇਂ ਵੀ ਆਖੇ ਜੈਤੋ ਗਿਆ ਸੀਗਾ, ਗੇੜਾ ਲੈ ਕੇ ਆਇਆ ਗਿਆ ਸੀਗਾ ਜੀ। ਮੁੰਡਾ ਪਹਿਲਾਂ ਘਰੇ ਸੀਗਾ ਜੀ, ਤਿੰਨ ਚਾਰ ਵਜੇ ਆਪਾਂ ਮੰਨਦੇ ਚੱਲ ਜਾ ਵੜਾਊਗਾ, ਕੋਈ ਚੱਕਰ ਨਹੀਂ ਗਏ। ਤੇ ਉਦੋਂ ਪਹਿਲਾਂ ਦੀ ਇਹ ਇਹਨਾਂ ਨੇ ਫਾਇਆ ਦੇ ਕੇ ਮਾਰਤੀ ਸੀਗੀ ਕੁੜੀ ਉਦੋਂ ਪਹਿਲਾਂ। ਉਦੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਕੁੜੀ।
ਉਹਨਾਂ ਦਾ ਬੱਚਾ ਵੀ ਹੈਗਾ ਕੋਈ?
ਹਾਂਜੀ ਹੈਗਾ, ਸਾਢੇ ਕੁ ਤਿੰਨ ਸਾਲ ਦਾ ਬੱਚਾ ਜੀ।
ਸਾਢੇ ਤਿੰਨ ਸਾਲ ਦਾ ਬੱਚਾ।
ਹਾਂਜੀ।
ਠੀਕ ਹੈ, ਉਹਦੇ ਬਾਰੇ ਵੀ ਨਹੀਂ ਸੋਚਿਆ ਉਹਨਾਂ ਨੇ ਵੀ ਛੋਟਾ?
ਕੁਛ ਨਹੀਂ ਸੋਚਿਆ ਜੀ ਉਹਨਾਂ ਨੇ ਉਹਦੇ ਬਾਰੇ।
ਮਤਲਬ ਜਿਹੜਾ ਤੁਹਾਡਾ ਉਹ ਆ ਲੜਕੀ ਦਾ ਘਰ ਵਾਲਾ ਸੀਗਾ, ਉਹਦਾ ਕੀ ਹਾਲਾਤ ਸੀ ਇਸ ਤੋਂ ਪਹਿਲਾਂ? ਮਤਲਬ ਜਿਵੇਂ ਤੁਸੀਂ ਕਿ ਕੁੱਟਮਾਰ ਕਰਦਾ, ਸ਼ਰਾਬ ਸ਼ੁਰੂ ਪੀਂਦਾ, ਹੋਰ ਕਿਸ ਤਰੀਕੇ ਦਾ ਉਹਦੇ ਵਰਤਾਵ ਸੀਗਾ?
ਸ਼ਰਾਬ ਵੀ ਪੀਂਦਾ ਸੀਗਾ, ਕੁੱਟਮਾਰ ਵੀ। ਪਹਿਲਾਂ ਕਹਿੰਦੇ ਸੀਗੇ ਵੀ ਸਮਾਨ ਥੋੜਾ ਦਿੱਤਾ ਜੀ ਸਾਡੀ, ਜਿੰਨਾ ਕਿ ਅਸੀਂ ਗਰੀਬ ਬੰਦੇ, ਜਿੰਨਾ ਕਿ ਸਾਡੇ ਤੋਂ ਹੋ ਸਕਿਆ ਅਸੀਂ ਦੇਤਾ ਸੀਗਾ ਜੀ। ਤੇ ਇਹ ਸਮਾਨ ਦਾ ਦਾਜ ਦਾ ਵੀ ਮੰਗਦੇ ਰਹੇ ਕਿ ਵੀ ਤੂੰ ਦਾਜ ਲੈ ਕੇ ਆ ਕੇ ਥੋੜਾ ਲੈ ਕੇ ਆਈ ਹੈ। ਇਹਦੇ ਸੱਸ ਸਹੁਰਾ, ਸੱਸ ਇਹਦੇ ਨਾਲ ਲੜਦੀ ਰਹੀ ਜੀ। ਫਿਰ ਇਹ ਜਵਾਕ ਨੂੰ ਵੀ ਪੁੱਠਾ ਸਿੱਧਾ ਬੋਲਦੇ, ਜਦੋਂ ਵੀ ਮੇਰੀ ਸਿਸਟਰ ਕੋਲੇ ਜਵਾਕ ਹੋਣ ਵਾਲਾ ਸੀਗਾ ਜੀ, ਉਦੋਂ ਹਾਂਜੀ ਉਦੋਂ ਕੁੱਟਮਾਰ ਕਰਦੇ ਰਹੇ, ਕਹਿੰਦੇ ਕਿ ਇਹ ਜਵਾਕ ਨਹੀਂ ਗਏ ਦਾ ਜੀ।
ਅੱਛਾ।
ਹਾਂਜੀ।
ਇਦਾਂ ਵੀ ਇਲਜ਼ਾਮ ਲਾਉਂਦੇ ਰਹੇ?
ਹਾਂਜੀ, ਇਦਾਂ ਵੀ ਇਲਜ਼ਾਮ ਲਾਉਂਦੇ ਰਹੇ। ਫਿਰ ਇਹਨਾਂ ਨੇ ਜਦੋਂ ਕੁੱਟਮਾਰ ਕਰਕੇ ਤੇ ਕੁੜੀ ਨੂੰ, ਮੇਰੀ ਸਿਸਟਰ ਨੂੰ ਸਿਆਲ ਦੇ ਵਿੱਚ ਬਾਹਰ ਵੀ ਕੱਢ ਦਿੰਦੇ ਸੀਗੇ।
ਅੱਛਾ, ਘਰੋਂ ਬਾਹਰ ਕੱਢ ਦਿੰਦੇ?
ਘਰੋਂ ਬਾਹਰ ਕੱਢ ਦਿੰਦੇ ਸੀਗੇ।
ਅੱਛਾ, ਇੰਨਾ ਕੁਝ ਹੋਣ ਦੇ ਬਾਵਜੂਦ ਤੁਸੀਂ ਮਤਲਬ ਵਾਰ-ਵਾਰ, ਕਿੰਨੇ ਵਾਰ ਤੁਹਾਡੇ ਕੋਲ ਲੜਕੀ ਆਈ ਹੈ ਇਹ ਸਾਰਾ ਕੁਝ ਹੋਣ ਤੋਂ ਬਾਅਦ ਪਹਿਲਾਂ?
ਚਾਰ ਸਾਲਾਂ ਦੇ ਵਿੱਚ ਬਾਅਦ ਦੋ ਤਿੰਨ ਮਹੀਨੇ ਮਸਾ ਪੈਂਦੇ ਸੀਗੇ ਜੀ। ਉਦੋਂ ਬਾਅਦ ਦੋ ਤਿੰਨ ਹਾਂ ਦੋ ਤਿੰਨ ਮਹੀਨੇ ਬਾਅਦ ਕੁੱਟਮਾਰ ਕਰਕੇ ਭੇਜ
ਫੇਰ ਉੱਥੇ ਕਿਉਂ ਭੇਜ, ਜਦੋਂ ਪਤਾ ਕਿ ਇੰਨੇ ਮਤਲਬ ਹਾਲਾਤ ਉੱਥੇ ਮਾੜੇ ਆ, ਆਹ ਕੁਝ ਉਹਦੇ ਨਾਲ ਕੀਤਾ ਜਾਂਦਾ, ਫਿਰ ਕਿਉਂ ਭੇਜਦੇ ਸੀਗੇ?
ਇਹਨਾਂ ਦੇ ਪਿੰਡ ਦੀ ਪੰਚਾਇਤ ਲੈ ਜਾਂਦੀ ਜ਼ਿੰਮੇਵਾਰੀਆਂ ਤੇ ਜੀ। ਆਪਾਂ ਤਾਂ ਚੱਲ ਫਿਰ ਵੀ ਸੋਚਦੇ ਜਵਾਕ ਬਾਰੇ, ਸੋਚਦੇ ਪੰਚਾਇਤ ਬਾਰੇ ਬਈ ਜਦੋਂ ਜ਼ਿੰਮੇਵਾਰ ਬੰਦੇ ਆ ਗਏ ਵੀ ਲੈ ਗਏ, ਤੇ ਅਸੀਂ ਤਾਂ ਜਵਾਕ ਬਾਰੇ ਸੋਚਦੇ ਵੀ ਚੱਲ ਜਦੋਂ ਜਵਾਕ ਡਰ ਹੋ ਗਿਆ ਵੀ ਆਪੇ ਸੁਧਰ ਜਾਣਗੇ ਜੀ। ਤੇ ਪਰ ਇਹਨਾਂ ਨੇ ਕੁਝ ਵੀ ਨਹੀਂ ਸੋਚਿਆ ਜੀ, ਇਹਨਾਂ ਨੇ ਬਸ ਹੁਣ ਮਾਰ ਹੀ ਦਿੱਤੀ ਤਿੰਨਾਂ ਨੇ ਜੀ।
ਬਾਈ, ਅ, ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ ਹਾਂਜੀ ਬਾਈ।
ਕਿਵੇਂ ਦੇਖਦੇ ਹੋ ਇਹ ਘਟਨਾ, ਜਿਹੜਾ ਮਤਲਬ ਤੁਹਾਡਾ ਪਿੰਡ ਸਾਰਾ ਇੱਥੇ ਨਾਲ ਆਇਆ ਵੀ, ਇਹ ਘਟਨਾ ਨੂੰ ਪਹਿਲਾਂ ਕਿਵੇਂ ਦੇਖਦੇ ਹੋ?
ਬਾਈ ਜੀ, ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਪਿੰਡ ਸਾਡੇ ਮੰਗਟ ਕੇਰ ਦੀ ਜੋ ਲੜਕੀ ਸੀ, ਇਹਨਾਂ ਨੇ ਮਾਰ ਕੇ, ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਮਾਰਤੀ ਹੈ, ਤੇ ਇਹਨਾਂ ਨੇ ਪੂਰੇ ਪਿੰਡ ਦੀ ਪੰਚਾਇਤ ਜੀ ਪਰਿਵਾਰ ਦੇ ਨਾਲ ਖੜੀ ਆ। ਜਿੰਨਾ ਚਿਰ ਡੈੱਡ ਬੋਡੀ ਦੇ ਬੰਦੇ ਨਹੀਂ ਫੜੇ ਜਾਂਦੇ ਜੀ, ਅਸੀਂ ਉੱਥੇ ਡੈੱਡ ਬੋਡੀ ਰੱਖਾਂਗੇ ਜੀ, ਧਰਨਾ ਲਾਵਾਂਗੇ ਜੇ ਨਾ ਚੱਕੇ ਗਏ। ਜਿੰਨਾ ਚਿਰ ਬੰਦੇ ਨਹੀਂ ਲਿਜਾਂਦੇ, ਪਿੰਡ ਦੀ ਪੰਚਾਇਤ ਇਹਨਾਂ ਦੇ ਨਾਲ ਖੜੀ ਹੈ।
ਹੁਣ ਤੁਸੀਂ ਥਾਣੇ ਪਹੁੰਚੇ ਹੋ, ਸਵੇਰ ਦੇ ਆਏ ਹੋਏ ਹੋ, ਕੀ ਹੁਣ ਤੱਕ ਦੀ ਕਾਰਵਾਈ, ਕਿੱਥੇ ਪਹੁੰਚੀ ਕਾਰਵਾਈ?
ਹਜੇ ਤੱਕ ਜੀ ਕੋਈ ਕਾਰਵਾਈ ਨਹੀਂ ਹੋਏਗੀ, ਤੁਰੰਤ ਕਾਰਵਾਈ ਕੀਤੀ ਜਾਵੇ ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦੀ ਬੰਦੇ ਫੜ ਕੇ ਬੰਦੇ ਅੰਦਰ ਕੀਤੇ ਜਾਣ ਜੀ।
ਤੁਹਾਡੇ ਕੋਈ ਬਿਆਨ ਵਗੈਰਾ ਲਏ ਗਏ ਵੀ ਹੁਣ ਤੱਕ?
ਨਹੀਂ,
ਬਿਆਨ ਹਜੇ ਕੁਛ ਨਹੀਂ ਲੈ ਗਏ ਜੀ।
ਕੋਈ ਨਹੀਂ ਲਿਆ।
ਹਾਂਜੀ।
ਮਤਲਬ ਜਿਹੜੀ ਪੁਲਿਸ ਹੈ ਉਹ ਜਦੋਂ ਉੱਥੇ ਜਦੋਂ ਇਹ ਘਟਨਾ ਵਾਪਰੀ, ਤੁਹਾਡੀ ਲੜਕੀ ਉੱਥੇ, ਲੜਕੀ ਦੇ ਕੋਲੇ ਪੁਲਿਸ ਜਾਂਦੀ ਉੱਥੇ ਇਹ ਸਾਰੇ ਘਟਨਾ ਵੇਖਣ?
ਹਾਂਜੀ, ਫੋਨ ਕੀਤਾ ਸੀਗਾ ਪੁਲਿਸ ਵਾਲਿਆਂ ਨੂੰ, ਇੱਕ ਸੌ ਬਾਰਾਂ ਤੇ ਅਸੀਂ ਕਾਲ ਕਰਤੀ ਸੀਗੀ। ਉਹਨਾਂ ਨੇ ਫਿਰ ਇੱਥੇ ਫੋਨ ਕੀਤਾ ਜੀ, ਇੱਥੋਂ ਦੇ ਮੁਲਾਜ਼ਮਾਂ ਨੇ ਫੋਨ ਕੀਤਾ ਵੀ ਅਸੀਂ ਆਖਿਆ ਵੀ ਜਲਦ ਤੋਂ ਜਲਦ ਪਹੁੰਚੋ ਜੀ, ਉੱਥੇ ਆਹ ਘਟਨਾ ਵਾਪਰ ਗਈ। ਤੇ ਸਾਡਾ ਪਿੰਡ ਮੁਕਤਸਰ ਹੈ, ਸਾਨੂੰ ਦੋ ਕੁ ਘੰਟੇ ਲੱਗ ਜਾਂਦੇ। ਤੇ ਸਾਡੇ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਨੇ ਲਾ ਕੇ ਉੱਥੋਂ ਜਦੋਂ ਫਾਇਆ ਲਿੱਤਾ ਹੋਇਆ ਸੀਗਾ ਜੀ, ਤੇ ਇਹਨਾਂ ਨੇ ਲਾ ਕੇ ਲਾਸ਼ ਨੂੰ ਉੱਥੇ ਲੈ ਗਏ ਜੀ, ਬਠਿੰਡੇ ਹਸਪੀਟਲ 'ਚ ਲੈ ਗਏ। ਸਾਨੂੰ ਵਿਖਾਈ ਵੀ ਨਹੀਂ ਇਹਨਾਂ ਨੇ। ਸਾਨੂੰ ਤਾਂ ਇੱਥੇ ਹੁਣ ਅਸੀਂ ਰਾਤ ਆਏ ਸੀਗੇ ਥਾਣੇ 'ਚ ਜੀ, ਸਾਨੂੰ ਫੋਟੋਆਂ ਜ਼ਰੂਰ ਦੇਖਣ ਨੂੰ ਮਿਲੀਆਂ ਜੀ, ਕਹਿੰਦੇ ਵੀ ਆਹ ਘਟਨਾ ਵਾਪਰ ਗਈ ਸੀਗੀ ਇੱਥੇ। ਫੋਟੋਆਂ ਸਾਡੇ ਕੋਲ ਫੋਟੋਆਂ ਵੀ ਹੈਗੀਆਂ ਜੀ, ਪਰ ਰਾਤ ਦੀ ਇਹਨਾਂ ਨੇ ਕੋਈ ਕਾਰਵਾਈ ਪਹਿਲਾਂ ਸਾਨੂੰ ਕਹਿੰਦੇ ਜੀ ਤੁਸੀਂ ਇੱਥੇ ਥਾਣੇ ਆ ਜਾਓ, ਆਖੇ ਆਪਾਂ ਕਰ ਲੈਂਦੇ ਸਾਰਾ ਕੁਛ ਹੀ।
ਕੋਈ ਕਾਰਵਾਈ।
ਅਸੀਂ ਥਾਣੇ ਆ ਗਏ ਤੇ ਥਾਣੇ ਸਾਨੂੰ ਮੋੜਤਾ, ਕਹਿੰਦੇ ਕਿ ਨਹੀਂ ਵੀ ਇਹ ਸੁਬਾਹ ਲਿਖਾ ਲਿਖਾ ਲਿਖਾਈ ਸਾਰਾ ਕੁਝ ਕਰ ਦਾਂਗੇ। ਤੇ ਦਰਵਾਜ਼ਾ ਵੀ ਇਹਨਾਂ ਦਾ ਬੰਦ ਸੀ, ਕੋਈ ਇੱਥੇ ਇਹਨਾਂ ਦੇ ਮੁੰਸ਼ੀ ਨਹੀਂ ਸੀ, ਬਾਹਰ ਦੇ ਵਿੱਚ ਕੋਈ ਨਹੀਂ ਸੀਗਾ ਜੀ। ਅਸੀਂ ਦਰਵਾਜ਼ਾ ਵੀ ਆਪ ਅੰਦਰੋਂ ਕੁੰਡਾ ਥੋੜ੍ਹਾ ਜਿਹਾ ਲੱਗਿਆ ਜੀ, ਖੋਲ੍ਹ ਕੇ ਅੰਦਰੋਂ ਬੰਦ ਸੀਗਾ ਗੇਟ ਇਹਨਾਂ ਦਾ, ਉਹ ਵੀ ਖਲਵਾਇਆ ਜੀ। ਪਹਿਲਾਂ ਸਾਨੂੰ ਸੱਦ ਲਿਆ, ਫਿਰ ਗੇਟ ਲਾਈ ਬੈਠੇ ਸੀਗੇ।
ਮੰਗ ਜਿਹੜੀ ਤੁਹਾਡੀ ਇਹੀ ਹੈ ਕਿ ਤਿੰਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ?
ਹਾਂਜੀ, ਤਿੰਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਮੰਗੇ।
ਤੁਸੀਂ ਸੰਘਰਸ਼ ਕਰੋ।
ਹਾਂਜੀ, ਜੇਕਰ ਨਹੀਂ ਕੀਤੀ ਜਾਂਦੀ ਜੀ, ਅਸੀਂ ਉਹਨਾਂ ਚਿਰ ਲਾਸ਼ ਨੂੰ ਨਹੀਂ ਚੱਕਣਾ, ਅਸੀਂ ਉੱਥੇ ਹੀ ਲੈ ਕੇ ਬੈਠਾਂਗੇ। ਇਹ ਜਲਦ ਤੋਂ ਜਲਦ ਅੰਦਰ ਕੀਤੇ ਜਾਣੇ ਜੀ ਤਿੰਨੇ।
ਠੀਕ ਹੈ।